Kulbir ਜ਼ੀਰਾ ਹੋਰਿਆਂ ਬਾਰੇ, ਉਹਨਾਂ ਦਾ ਕੋਈ ਮਸਲਾ ਪਿਆ ਹੋਇਆ, ਉਹਨਾਂ ਨੂੰ ਕਾਨੂੰਨੀ ਫਿਰ ਉਹਨਾਂ ਜਕੜ ਪਈ ਹੋਈ ਹੈ, ਕਾਹਦੇ ਬਾਰੇ ਹੈ ਜੀ ਇਹ?
ਜੀ ਸਰ। Kulbir Singh Zira ਤੇ ਕਹਿ ਲਓ ਕਿ ਉਸ ਘਰ 'ਚ ਜੰਮੇ ਜਿੱਥੇ ਕੋਈ ਨਾ ਕੋਈ ਸਿਆਪਾ ਇਸ ਤਰ੍ਹਾਂ ਦਾ ਪਿਆ ਰਹਿੰਦਾ।
ਹੂੰ।
ਇਹਨਾਂ ਦੇ ਪਿਤਾ ਜੀ ਨੂੰ ਤੁਸੀਂ ਸ਼ਾਇਦ ਨਹੀਂ ਜਾਣਦੇ ਹੋਣੇ, ਇੰਦਰਜੀਤ ਸਿੰਘ ਜ਼ੀਰਾ।
ਜੀ।
ਉਹ ਤੇ ਇੱਕ ਵਾਰੀ ਪਤਾ ਨਹੀਂ ਜੀਪ ਕੇ ਕਾਰ ਲੈ ਕੇ ਤੇ ਉਹ ਅਸੈਂਬਲੀ ਕੋਲ ਚਲੇ ਗਏ ਸੀਗੇ, ਜਾਂ ਉੱਥੇ ਪਰਚਾ ਹੋ ਗਿਆ ਸੀਗਾ।
ਹੂੰ।
ਕਹਿੰਦੇ ਜੀ ਕਿ ਪੈਰ ਤੇ ਚੜ ਗਈ, 307 ਲਾ ਦਿਓ।
ਹੂੰ।
ਅਕਾਲੀਆਂ ਦਾ ਰਾਜ ਸੀਗਾ ਤੇ ਇਦਾਂ ਦਾ ਹੀ ਕੰਮ ਚੱਲਦਾ ਇਹਨਾਂ ਦਾ ਤਾਂ। ਅੱਛਾ, ਉਹ ਇੱਕ ਵਾਰੀ ਮੈਂ ਤੁਹਾਨੂੰ ਹੋਰ ਸੁਣਾਵਾਂ ਹਾਸੇ ਦੀ ਗੱਲ, ਹਾਸੇ ਦੀ ਹੈ ਕਿ ਜਾਂ ਸਿਆਸੀ ਹੈ।
ਜੀ।
ਇੰਦਰਜੀਤ ਸਿੰਘ ਜ਼ੀਰਾ ਇੱਥੇ ਨਾ ਅਰਨੀ ਵਾਲੇ ਸ਼ਾਇਦ ਇੱਕ ਪ੍ਰੋਗਰਾਮ ਸੀਗਾ, ਬਾਦਲ ਵੱਡੇ ਨੇ ਆਉਣਾ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਆਉਣਾ ਸੀ, ਮੈਨੂੰ ਹੁਣ ਯਾਦ ਨਹੀਂ, ਆ ਫਾਜ਼ਿਲਕਾ ਜ਼ਿਲ੍ਹੇ 'ਚ। ਤੇ ਇਹਨਾਂ ਨੇ ਉਦੋਂ, ਕਿਉਂਕਿ ਕਾਂਗਰਸੀ ਸੀ, ਪ੍ਰੋਟੈਸਟ ਕਰਦੇ ਹੁੰਦੇ ਸਨ ਜਥੇਦਾਰ ਜ਼ੀਰਾ, ਇਹਨਾਂ ਦਾ ਐਲਾਨੀਆ ਪ੍ਰੋਗਰਾਮ ਸੀ, ਪੁਲਿਸ ਬੜੀ ਖਲੋਤੀ, ਇਹਨਾਂ ਨੇ ਸਿਹਰੇ ਬੰਨ੍ਹ ਇੱਧਰ ਨੂੰ ਕਰ ਦਿੱਤੇ ਤੇ ਪੁਲਿਸ ਨੇ ਸਿਆਣ ਸੁਣ ਲਿਆ।
ਜੀ। ਹੂੰ ਹੂੰ। ਜੀ। ਅੱਛਾ।
ਬੜਾ ਉਦੋਂ ਵੀ ਕਹਿ ਲਓ ਕਿ ਪੂਰੇ ਹੈ ਨਾ ਜਿਵੇਂ ਜੰਜ ਬਰਾਤੀ ਹੁੰਦੇ, ਜਾਂਜੀ ਹੁੰਦੇ ਆ, ਇਸ ਤਰ੍ਹਾਂ ਦਾ ਮਾਹੌਲ ਬਣਾ ਲਿਆ।
ਜੀ ਜੀ।
ਮਤਲਬ ਕਿ ਇਹਨਾਂ ਦਾ ਬਈ ਸਿਆਸੀ ਹੁਣ ਤਾਂ ਪਿਛੋਕੜ ਹੈ। ਫਿਰ ਕੁਲਬੀਰ ਜੀਰੇ ਹੋਰਾਂ ਦਾ ਇਹ ਕੰਮ ਇਦਾਂ ਦਾ ਚੱਲਦਾ ਰਿਹਾ।
ਇਹ ਤੇ ਨਵੀਂ ਗੱਲ ਨਹੀਂ ਹੈ।
ਇਹਨਾਂ ਦੇ ਪਿਤਾ ਜੀ ਉਹ ਚਲੋ ਯਾਦ ਆ ਗਏ ਹੁਣ ਤੇ ਮਰਹੂਮ ਨੇ, ਹੈ ਨਹੀਂ ਸੰਸਾਰ 'ਚ ਜਥੇਦਾਰ ਜੀ।
ਜੀ। ਹੂੰ ਹੂੰ।
ਉਹ ਉਦੋਂ ਅਸੀਂ ਪੱਤਰਕਾਰਤਾ ਅਖਬਾਰਾਂ ਅਖਬੂਰਾਂ ਲਈ ਕਰਦੇ ਹੁੰਦੇ ਸੀ ਤੇ ਮਿਲਦੇ ਹੁੰਦੇ ਸੀਗੇ, ਠੀਕ ਹੈ।
ਜੀ।
ਤੋ ਖੈਰ ਉਦੋਂ ਇਹ ਤਾਂ ਕਹਿ ਲਓ ਕਿ ਨਵੇਂ ਨਵੇਂ ਸੀਗੇ, ਵਡੰਤਰ ਹੀ ਸੀਗੇ Kulbir Singh Zira. ਦੇਖੋ, Kulbir Singh Zira ਦਾ ਕੋਈ ਨਾ ਕੋਈ ਵਿਵਾਦ ਤੇ ਰਹਿੰਦਾ ਹੀ ਹੈ।
ਹੂੰ।
ਹੁਣ ਮੁੱਦਾ ਇਹ ਆ ਕਿ ਪਿੱਛੇ ਜੇ ਕੋਈ ਜ਼ਮਾਨਤ ਲਈ ਹੈ ਨਾ, ਤੁਹਾਨੂੰ ਪਤਾ ਹੀ ਅੰਦਰ ਚਲੇ ਗਏ ਸੀਗੇ ਜ਼ੀਰਾ ਸਾਹਿਬ ਜਦੋਂ ਪ੍ਰੋਟੈਸਟ ਦਾ ਮਾਮਲਾ ਸੀਗਾ।
ਜੀ। ਹਾਂਜੀ ਹਾਂਜੀ। ਹੂੰ।
ਹੁਣ ਇਹਨਾਂ ਦੇ ਉਲਟ ਇੱਕ ਕਹਿ ਲਓ ਕਿ ਬਈ ਪਟੀਸ਼ਨ ਫਾਈਲ ਹੋ ਗਈ ਜ਼ਮਾਨਤ ਨੂੰ ਚੁਣੌਤੀ ਦੇ ਤੌਰ ਤੇ ਕਿ ਜਿਹੜੀ ਬੇਲ ਇਹਨਾਂ ਨੇ ਲਈ ਆ ਉਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਸੀਗਾ ਕਿ ਮੇਰੇ ਪਰ ਕੋਈ FIR ਦਰਜ ਨਹੀਂ ਹੈਗੀ, ਜਦ ਕਿ ਉਸ ਵੇਲੇ ਇਹਨਾਂ ਪਰ ਯਾਨੀ ਇਹਨਾਂ ਤੇ 3 FIR ਸੀਗੀਆਂ, ਜਿਹਦੇ ਚੋਂ 2 ਕੈਂਸਲੇਸ਼ਨ ਭਰੀਆਂ ਜਾ ਚੁੱਕੀਆਂ ਸੀ, ਇੱਕ FIR ਜਿਹੜੀ ਖੁੱਲੀ ਪਈ ਸੀ।
ਜੀ। ਹੂੰ। ਹੂੰ। ਜੀ। ਹੂੰ ਹੂੰ। ਜੀ ਜੀ।
ਤਾਂ ਇਹਦਾ ਮਤਲਬ ਹੈ ਕਿ ਅਦਾਲਤ ਨੂੰ ਜ਼ੀਰਾ ਸਾਹਿਬ ਨੇ ਕਹਿ ਲਓ ਕਿ ਕਥਿਤ ਤੌਰ ਤੇ ਗੁੰਮਰਾਹ ਕੀਤਾ ਤੇ ਇਹ ਬਹੁਤ ਖਤਰਨਾਕ ਗੱਲ ਹੈ।
ਝੂਠੀ ਜੀ, ਗੁੰਮਰਾਹ ਕੀਤਾ, ਝੂਠੀ ਇਨਫੋਰਮੇਸ਼ਨ ਦਿੱਤੀ, ਬਿਲਕੁਲ।
ਤਦੇ ਨੋਟਿਸ ਹੋ ਗਿਆ ਨਾ ਸਰ, ਨਾਲ ਦੀ ਨਾਲ ਨੋਟਿਸ ਹੋ ਗਿਆ, ਕਿਉਂਕਿ ਕੋਰਟ 'ਚ ਤੁਸੀਂ ਝੂਠ 36 ਬੋਲਿਓ ਵੱਖਰੀ ਗੱਲ ਆ, 37ਵੇਂ ਤੇ ਜੇ ਗਏ ਨਾ ਫੜੇ ਚੋਪੜ ਦੇਣਗੇ ਤੁਹਾਨੂੰ ਸਰ।
ਜੀ। ਹੂੰ। ਹੂੰ। ਜੀ। ਫਿਰ ਸਾਰੇ ਉਹ ਵੀ ਗਿਣ ਲੈਣੇ। ਜੀ
ਇਹ ਆ ਤਾਂ ਹੀ ਉੱਥੇ ਹਲਫਨਾਮੇ ਲੈ ਜਾਂਦੇ ਆ, ਤਾਂ ਹੀ ਉੱਥੇ ਹਰੇਕ ਗੱਲ ਰਿਕਾਰਡ ਤੇ ਆ ਜਾਂਦੀ ਆ।
ਜੀ ਜੀ। ਜੀ।
ਚੱਲਦਾ ਤੇ ਝੂਠ ਹੈਗਾ ਹੀ ਆ, ਸਭ ਨੂੰ ਪਤਾ ਹੀ ਆ, ਪਰ ਜਿੱਥੇ ਕੋਈ ਫੜਿਆ ਗਿਆ ਬਸ ਉੱਥੇ ਕਹਿ ਲਓ ਕਿ ਘੁੱਗੀ ਕਹਿ ਉੱਥੇ ਗਿਆ, ਉੱਥੇ ਗਏ ਕੰਮ ਸੀ।
ਹੂੰ, ਬਿਲਕੁਲ। ਹੂੰ। ਸਹੀ ਜੀ ਜੀ
ਤਾਂ ਹੁਣ ਕੁਲਬੀਰ ਸਿੰਘ ਜੀਰਾ ਜਵਾਬ ਦੇਣਗੇ ਜਾ ਕੇ, ਇਹ ਤਾਂ ਨੋਟਿਸ ਹੈ ਨਾ ਹਲੇ, ਜਦੋਂ ਇਹ ਜਵਾਬ ਫਾਈਲ ਕਰਨਗੇ ਤੇ ਫਿਰ ਪਤਾ ਲੱਗੂਗਾ।
ਬਿਲਕੁਲ। ਹੂੰ
ਪਰ ਇਹ ਇੱਕ ਹੋਰ ਵਿਵਾਦ ਜੁੜ ਗਿਆ। ਅੱਗੇ ਵਿਵਾਦ ਕੁਲਬੀਰ ਸਿੰਘ ਜੀਰਾ ਨਾਲ ਕੋਈ ਥੋੜੇ ਨਹੀਂ ਜੁੜੇ, ਬਥੇਰੇ।
ਹੂੰ
ਇੱਕ ਸੁਸਾਈਡ ਹੋ ਗਈ ਸੀਗੀ, ਉਹਦੇ ਵਿੱਚ ਬਹੁਤ ਰੌਲਾ ਪਿਆ ਜਦੋਂ ਇਹ ਪਾਵਰ 'ਚ ਸੀਗੇ, ਸਰਕਾਰ 'ਚ ਸੀ।
ਜੀ ਜੀ
ਫਿਰ ਇਹਨਾਂ ਨੇ ਆਪਦੀ ਸਰਕਾਰ 'ਚ ਹੀ ਮੰਚ ਤੋਂ ਇੱਕ ਪੁਲਿਸ ਅਫਸਰ ਤੇ ਦੋਸ਼ ਲਾ ਦਿੱਤੇ, ਉਹ ਬੜਾ ਵਿਵਾਦ ਹੋਇਆ, ਇਹਨਾਂ ਨੂੰ ਚੱਕ ਕੇ ਉਹਨਾਂ ਨੇ ਸਸਪੈਂਡ ਕਰ ਦਿੱਤਾ।
ਹੂੰ ਜੀ।
ਫਿਰ ਇਹ ਆ ਗਏ, ਇੱਕ ਕਬਜ਼ੇ ਨੂੰ ਲੈ ਕੇ ਇਹਨਾਂ ਤੇ ਲੱਗੇ ਇਲਜ਼ਾਮਾਤ ਕਥਿਤ ਤੌਰ ਤੇ ਮਾਈਨਿੰਗ ਵਾਲੇ, ਤਾਂ ਮਤਲਬ ਕਿ ਇਲਜ਼ਾਮਾਤ ਚੱਲਦੇ ਰਹਿੰਦੇ।
ਹੂੰ
ਇੱਕ ਆਡੀਓ ਇਹਨਾਂ ਦੀ ਵਾਇਰਲ ਹੋ ਗਈ ਸੀਗੀ, ਮਤਲਬ ਕਿ ਇਹ ਸਾਰਾ ਕੁਝ ਚੱਲਦਾ ਹੈ।
ਚੱਲਦੇ ਰਹਿੰਦੇ। ਹੂੰ
ਪਰ ਇਹ ਜਿਹੜਾ ਮਾਮਲਾ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇਹ ਹਟਵਾਂ ਹੈ ਕਿਉਂਕਿ ਕੋਰਟ ਨਾਲ ਜੁੜਿਆ ਮਸਲਾ ਹੈ।
ਹੂੰ ਕੋਰਟ ਨਾਲ ਜੁੜਿਆ ਹੋਇਆ, ਬਿਲਕੁਲ।
ਜੀ ਜੀ ਸਰ।
ਇੱਥੇ ਜਵਾਬਦੇਹੀ ਹੈਗੀ ਹੈ, ਇੱਥੇ ਜਵਾਬ ਦੇਣਾ ਪੈਣਾ ਜੀ। ਮਿੰਟੂ ਜੀ, ਸਰਬਸੰਮਤੀ ਦੀਆਂ ਗੱਲਾਂ ਵੀ ਅਜੇ ਹੋ ਰਹੀਆਂ ਨੇ।
ਦੋਸਤ ਪਰਮਜੀਤ ਸਿੰਘ ਕਹਿੰਦੇ ਵੱਡੇ ਬਾਦਲ ਦਾ ਪ੍ਰੋਗਰਾਮ ਸੀ ਉਹ, ਜਿੱਥੇ ਇੰਦਰਜੀਤ ਸਿੰਘ ਜੀਰਾ ਨੇ ਬਾਦਲ ਦੇ ਕਾਫਲੇ ਵਿੱਚ ਆਪਣੀ ਗੱਡੀ ਦਾਖਲ ਕਰ ਦਿੱਤੀ ਸੀਗੀ।
ਜੀ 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 ਬਿਲਕੁਲ ਜੀ।
ਜੀ ਜੀ ਠੀਕ ਹੈ ਜੀ।
ਇੱਧਰ ਰਣਜੀਤ ਤੂਰ ਜੀ ਕਹਿ ਰਹੇ ਕਿ ਸਾਡੇ ਅਜਨਾਲੇ ਆਇਆ ਸੀ ਕੁਲਵੀਰ ਜੀਰਾ ਸਟੇਜ ਤੇ, ਸਿੱਧਾ ਕਹਿੰਦਾ ਮਾਲਵੇ ਦਾ ਜੱਟ ਮਾਝੇ ਆ ਗਿਆ। ਇਹ ਆਈ ਹੈ ਫਿਰ ਦੱਸ ਹੀ ਰਹੇ ਨੇ ਮਿੰਟੂ ਜੀ।